ਅੱਛਾ, ਪਰ ਇੱਥੇ ਫਿਰ ਅਟਰਨੀ terkiana ਜੀ, ਬਹੁਤ ਸਾਰੇ, ਚਲੋ ਡਰ ਤਾਂ ਜਿਹੜਾ ਹੈਗਾ ਉਹ ਹੈਗਾ ਹੀ ਹੈਗਾ ਆ, ਜਿਨ੍ਹਾਂ ਦੀਆਂ ਤਰੀਕਾਂ ਆ ਰਹੀਆਂ, ਆਈਸ ਦੀਆਂ ਪੇਸ਼ੀਆਂ ਆ ਰਹੀਆਂ ਆ, ਹੁਣ ਇਦਾਂ ਦੀ ਖਬਰ ਸੁਣ ਕੇ ਕਹਿੰਦੇ ਯਾਰ ਅਸੀਂ ਜਾਈਏ ਨਾ, ਪਰ ਉਹ ਤਾਂ ਫਿਰ ਹੋਰ ਉਹਨਾਂ ਦੇ ਲਈ ਬੈਡ ਹੋ ਸਕਦਾ।
ਉਹ ਨਹੀਂ, ਜਾਣਾ ਪੈਣਾ ਤੁਹਾਨੂੰ, ਕਿੱਦਾਂ ਵਾ ਜਾਣਾ ਪੈਣਾ ਵਾ। ਫਿੰਗਰਪ੍ਰਿੰਟ ਫਿੰਗਰਪ੍ਰਿੰਟ ਜਿਹੜੇ ਤੁਸੀਂ ਕਰਨੇ ਆ, ਉਹ ਚੀਜ਼ ਤੋਂ ਨਹੀਂ ਤੁਸੀਂ ਭੱਜਣਾ। ਐਕਸਪੀਡਾਈਟ ਚ ਪੈਂਦੇ ਹੋਣ ਪੈ ਜਾਣੇ, ਉਹ ਚ ਤੁਸੀਂ ਬਚ ਨਹੀਂ ਸਕਦੇ, ਠੀਕ ਆ। ਸਿੱਧੀ ਜਿਹੜੀ ਗੱਲ ਹੈਗੀ ਆ, ਜਾਣਾ ਤੁਹਾਡਾ ਬਣਦਾ ਹੀ ਆ। ਸੋ ਤੁਸੀਂ ਗੱਲ ਨੂੰ ਸੁਣੋ, ਤੁਹਾਨੂੰ ਕੀ ਹੌਸਲਾ, ਫੇਕ ਹੌਸਲਾ ਦੇ ਕੇ ਤੁਹਾਨੂੰ ਕਹਿ ਰਹੇ ਨੇ ਕਿ ਪੰਜ ਸੌ ਨੜਿੰਨਵੇਂ ਲਵਾ ਲਓ ਆਪਣਾ ਛੇਤੀ ਛੇਤੀ ਵਕੀਲਾਂ ਦੇ ਕੋਲੋਂ ਦੀ।
ਹੂੰ ਹੂੰ ਹੂੰ
ਠੀਕ ਹੈ ਬਾਈ, ਜਿਹੜੇ ਪੰਜ ਸੌ ਨੜਿੰਨਵੇਂ ਲੱਗੇ ਵੀ ਆ ਨਾ, ਉਹਨਾਂ ਨੂੰ ਵੀ ਆਈਸ ਜਿਹੜੀ ਸੀਗੀ, ਉਹਨਾਂ ਦੀ ਵੀ ਖਬਰ ਹੈਗੀਆਂ, ਉਹਨਾਂ ਨੂੰ ਵੀ ਉਹਨਾਂ ਨੇ ਡੱਕਤਾ। ਸੋ ਇਹ ਜਿਹੜਾ ਦੋ ਸਾਲ ਵਾਲੀ ਜਦ ਤੱਕ ਕਲੌਕ 'ਚ ਤੁਸੀਂ ਬਾਹਰ ਨਹੀਂ ਨਾ ਆ ਜਾਂਦੇ, ਇਹ ਤਲਵਾਰ ਜਿਹੜੀ ਲਟਕਦੀ ਰਹਿਣੀ ਆ। ਸਿਰਫ ਇੱਕੋ ਗੱਲ ਹੈਗੀ ਆ ਕਿ ਇਹ ਕਿੱਧਰ ਨੂੰ ਆਪਣਾ ਧਿਆਨ ਫੋਕਸ ਕਰਨ, ਕਿਉਂਕਿ ਇਹਨਾਂ ਕੋਲ ਵੀ ਬਥੇਰੇ ਕੰਮ ਆ ਕਿ ਬਾਰਡਰ ਵੱਲ ਫੋਕਸ ਕਰਨ, ਉਧਰੋਂ ਦੀ ਜਹਾਜ਼ ਚਾੜਨ। ਸਿਰਫ ਜਿਹੜੀ ਇੱਕ ਇਹ ਹੈਗੀ ਕਿ ਇਹਨਾਂ ਕੋਲ ਰਿਸੋਰਸਸ ਦੀ ਜਿਹੜੀ ਕਮੀ ਹੋਣੀ ਸੀਗੀ, ਉਹਦੇ ਕਰਕੇ ਜਿਹੜੇ ਬੰਦੇ ਜਿੱਦਾਂ ਹੁਣ ਮੰਨ ਲਓ ਵੀ ਕਿਸੇ ਨੂੰ ਇੱਕ ਸਾਲ ਤੇ ਗਿਆਰਾਂ ਮਹੀਨੇ ਹੋਏ ਹਨਾ, ਤੇ ਮਹੀਨਾ ਹੋਰ ਖੜ ਕੇ ਉਹ ਬੰਦਾ ਸੇਫ ਹੋ ਜਾਂਦਾ। ਸੋ ਇਹ ਬਸ ਇਹੀ ਆ ਕਿ ਤੁਹਾਡਾ ਉਹ ਦੋ ਸਾਲ ਜਿੱਦਾਂ ਜਿੱਦਾਂ ਨਿਕਲਦੇ ਰਹਿਣ ਨਾ, ਕਿ ਇੱਧਰਲੇ ਪਾਸੇ ਨੂੰ ਜਿਹੜੀ ਜ਼ਿਆਦਾ ਹਵਾ ਨਾ ਵਗੇ, ਉਹ ਤੇ ਉਹ ਚੀਜ਼ ਤੁਹਾਨੂੰ ਜਿਹੜੀ ਬਚਾ ਕੇ ਇਹ ਰੱਖੂਗੀ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜਾ ਬਜਟ ਜਦੋਂ ਐਲੋਕੇਟ ਹੋਇਆ ਪੈਂਤੀ ਹਜ਼ਾਰ ਮਿਲੀਅਨ ਡਾਲਰ ਵਾਲਾ, ਤੇ ਰਿਸੋਰਸਸ ਇਹਨਾਂ ਕੋਲ ਵਾਧੂ ਆ ਜਾਣੇ ਆ।
ਸਾਢੇ ਤਿੰਨ ਲੱਖ ਮਿਲੀਅਨ ਜੀ ਜੀ ਹੂੰ ਸੋ ਰਿਸੋਰਸਿਸ ਜਿਹੜੇ ਉਹ ਵੱਧ ਜਾਣੇ ਆ।
ਹਾਂਜੀ।
ਸੋ ਇਹ ਇਹ ਵੀ ਦੱਸਦੇ ਜਾਈਏ, ਬਜਟ ਅਜੇ ਸਿਰਫ ਸੈਨੇਟ ਨੇ ਕੀਤਾ, ਜੇ ਹਾਊਸ ਨੇ ਜਿਹੜਾ ਉਹ ਕਰਨਾ ਆ, ਜੇ ਜੋ ਜਿਹਦੇ ਚਾਂਸ ਹੈਗੇ ਆ ਵੀ ਅਪਰੂਵ ਹੋ ਜਾਊਗਾ। ਡੈਮੋਕ੍ਰੇਟਸ ਨੇ ਰੌਲਾ ਪਾਉਣਾ ਹੈ, ਪਰ ਉਹਨਾਂ ਦੀ ਮੈਜੋਰਟੀ ਕਿਸੇ ਹਾਊਸ 'ਚ ਨਹੀਂ ਆ। ਸੋ ਉਹ ਸੈਨੇਟ ਦੇ ਵਿੱਚ ਆਲਰੇਡੀ ਪਾਸ ਹੋ ਗਿਆ ਤੇ ਜਿਹੜੀ ਚੀਜ਼ ਰੱਖੀ ਸੀ ਉਹਦੇ ਨਾਲ ਤੇਤੀ ਜਿਹੜੀ ਉਸ ਦੇ ਵਿੱਚ ਅਮੈਂਡਮੈਂਟ ਦੇ ਨਾਲ ਉਹ ਸੈਨੇਟ 'ਚ ਪਾਸ ਹੋਇਆ। ਹੁਣ ਹਾਊਸ 'ਚ ਜਾਊਗਾ, ਜੇ ਐਜ਼ it is ਪਾਸ ਹੋ ਗਿਆ ਤਾਂ ਫਿਰ ਜਿਹੜੇ ਟਰੰਪ ਹੁਣਾਂ ਦੇ ਪੌਂ ਬਾਰਾਂ ਆ, ਉਹ ਜੋ ਆਪਣਾ ਏਜੰਡਾ ਆ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਉਹ ਅੱਗੇ ਵਧਾਉਣਗੇ। ਸੋ ਸਿਚੁਏਸ਼ਨਸ ਲਗਾਤਾਰ ਚੇਂਜ ਹੋ ਰਹੀਆਂ। ਅਪਡੇਟ ਰਹਿਣ ਦੇ ਲਈ ਤੁਸੀਂ Punjabi Radio U S A ਦੇ ਪ੍ਰੋਗਰਾਮ UPDATE IMMIGRATION ਤੇ ਰੈਗੂਲਰਲੀ ਅਪਡੇਟ ਅਮਰੀਕਾ ਦੇ ਨਾਲ ਜਿਹੜਾ ਜੁੜੇ ਰਹੋ।